ਦਰਗਾਹ ਵਿੱਚ ਪਤਾ ਕਿਹਦਾ ਕਿਹਾ ਚੱਲਦਾ ਤਾ? ਸੰਤ ਹੰਸਾਲੀ ਵਾਲਿਆਂ ਦਾ, ਸੰਤ ਬਾਬਾ ਰਾਮ ਸਿੰਘ ਗੰਢੂਆਂ ਵਾਲੇ। ਉਹ ਜੋ ਕਹਿ ਦਿੰਦੇ ਸੀ ਨਾ, ਉਹ ਰੱਬ ਨੂੰ ਮੰਨਣਾ ਪੈਂਦਾ ਸੀ, ਦਰਗਾਹ 'ਚ ਚੱਲਦਾ ਸੀ ਉਹਨਾਂ ਦਾ ਕਿਹਾ। ਬਾਬਾ ਵੀਰਮਦਾਸ ਬਧੌਛੀ ਵਾਲੇ, ਉਹਨਾਂ ਦਾ ਕਹਿਣਾ ਦਰਗਾਹ ਵਿੱਚ ਚੱਲਦਾ ਸੀ। ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਐਸੇ ਮਹਾਂਪੁਰਖ ਜਿਨ੍ਹਾਂ ਨੇ ਸਾਰੀ ਉਮਰ ਆਪਣੇ ਨਾਲ ਨਹੀਂ ਜੋੜਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਿਆ। ਉਹਨਾਂ ਦਾ ਕਿਹਾ ਦਰਗਾਹ ਵਿੱਚ ਚੱਲਦਾ, ਜਿਹੜਾ ਬਚਨ ਕਰਤਾ ਉਹ ਬਸ ਪੂਰਾ ਹੋ ਜਾਣਾ। ਸੋ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਨਾ, ਇਹ ਪੂਰੇ ਗੁਰੂ ਨੇ। ਦੂਜਾ ਮੂਲ ਮੰਤਰ ਸਾਹਿਬ ਦਾ ਜਾਪ ਕਰੀਏ ਤੇ ਵਾਹਿਗੁਰੂ ਸ਼ਬਦ ਦਾ ਜਾਪ ਕਰੀਏ। ਅੰਮ੍ਰਿਤ ਅਜੇ ਨਹੀਂ ਛਕਿਆ, ਕੋਈ ਗੱਲ ਨਹੀਂ, ਜਦੋਂ ਕਿਤੇ ਸਮਾਂ ਆਏਗਾ ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ ਹੈ। ਘੱਟੋ ਘੱਟ ਮੂਲ ਮੰਤਰ ਤਾਂ ਜਪੀਏ, ਮੂਲ ਮੰਤਰ ਸਾਹਿਬ ਨਾਲ ਜੁੜੀਏ ਆਪਾਂ। ਗੁਰੂ ਮਹਾਰਾਜ ਨੂੰ ਇਹ ਗੱਲ ਕਹੀਏ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ।